ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਭ ਤੋਂ ਪਹਿਲਾਂ ਅਸੀਂ ਜੋ ਕਿ ਪਿਛਲੇ 2019 ਦੇ ਵਿੱਚ ਇਸ ਬਾਰਡਰ ਵਾਸ ਦੇ ਵਿੱਚ ਜਿਹੜੇ ਬੂਟੇ ਲਾਏ ਸੀ 2019 ਦੇ ਵਿੱਚ, ਤਾਂ ਇੱਕ ਵੀ ਬੂਟਾ ਨਹੀਂ ਹੋਇਆ ਸੀ 2019 ਦੇ ਵਿੱਚ। ਤਾਂ ਅਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅੱਜ ਅਪੀਲ ਕਰਦੇ ਹਾਂ ਵੀ ਪਿਛਲੇ 5 ਸਾਲਾਂ ਦਾ ਜਿਹੜਾ ਡਾਟਾ ਬੂਟਿਆਂ ਦਾ ਕਢਵਾ ਆ। ਹੁਣ ਤੇਰੇ ਰਾਜ ਦੇ ਵਿੱਚ ਬੂਟੇ ਲੱਗੇ ਆ 2024 ਦੇ ਵਿੱਚ। ਮੁੱਖ ਮੰਤਰੀ ਸਾਹਿਬ ਜੀ, ਤੇਰੇ ਰਾਜ ਦੇ ਵਿੱਚ ਬਹੁਤ ਸਾਰੇ ਕੰਮ ਆ ਜਿਹੜੇ ਸਹੀ ਸਲਾਮਤ ਹੋ ਰਹੇ ਆ। ਪਿੰਡ ਬਹਿਬਲ ਕਲਾਂ ਦੇ ਵਿੱਚ ਬੂਟੇ ਆ ਜਿਹੜੇ 550 ਦੇ ਕਰੀਬ ਕੇ ਬੂਟਾ ਲੱਗਿਆ ਆ 2024 ਦੇ ਵਿੱਚ। ਤਾਂ ਵੇਖ ਸਕਦੇ ਆ ਤੁਸੀਂ ਕਿੰਨੇ ਖੜੇ ਆ, ਆਹ ਵੇਖ ਸਕਦੇ ਆ ਤੁਸੀਂ। ਤਾਂ ਅਸੀਂ ਜਿਨ੍ਹਾਂ ਨੇ ਮਜ਼ਦੂਰਾਂ ਨੇ ਇਹ ਲਾਏ ਆ, ਜਿਨ੍ਹਾਂ ਨੇ ਜ਼ਿੰਮੇਵਾਰੀ ਦਾ ਫਰਜ਼ ਨਿਭਾਇਆ ਹੈ, ਜਿਨ੍ਹਾਂ ਨੇ ਵੀ ਲਾਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜਾ ਵੀ ਕੋਈ ਆਦਮੀ ਚੰਗਾ ਕੰਮ ਕਰਦਾ ਹੈ, ਤਨਦੇਹੀ ਦੇ ਨਾਲ ਨਿਭਾਉਂਦਾ। ਵਿੱਚ ਸਫਾਈ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ, ਵਿੱਚ ਸਫਾਈ ਬਹੁਤ ਵਧੀਆ ਹੈ। ਤਾਂ ਜਿਹੜੇ ਨਰੇਗਾ ਮਜ਼ਦੂਰਾਂ ਦੇ ਅਧੀਨ ਇਹ ਲਾਏ ਗਏ ਆ, ਜਿਨ੍ਹਾਂ ਨੇ ਜ਼ਿੰਮੇਵਾਰੀ ਦੇ ਨਾਲ ਲਾਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਇਦੋਂ ਪਹਿਲਾਂ ਜਿੰਨੇ ਵੀ ਬੂਟੇ ਲਾਏ ਗਏ 2019 ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ, ਉਹ ਇੱਥੇ ਬੂਟੇ ਨਹੀਂ ਹੋਏ। ਪਰ ਉਹ ਇੱਕ ਜਾਂਚ ਦਾ ਵਿਸ਼ਾ ਹੈ, ਇਹ ਜਾਂਚ ਹੋਣੀ ਚਾਹੀਦੀ ਹੈ ਵੀ ਉਹ ਬੂਟੇ ਕਿਉਂ ਨਹੀਂ ਹੋਏ। ਉਹ ਬੂਟੇ ਆ ਜਿਹੜੇ ਪਿਛਲੇ ਸਾਲਾਂ ਦੇ ਬੂਟੇ ਕਿੱਧਰ ਗਏ? ਇੱਕ ਸਾਲ ਦੇ ਵਿੱਚ ਦੀ ਇੰਨੇ ਬੂਟੇ ਕਾਮਯਾਬ ਹੋ ਗਏ, ਹਜੇ ਪੂਰਾ ਸਾਲ ਵੀ ਨਹੀਂ ਹੋਇਆ, ਤਾਂ ਇੱਕ ਸਾਲ ਦੇ ਵਿੱਚ ਦੀ ਇੰਨੇ ਬੂਟੇ ਕਾਮਯਾਬ ਹੋ ਗਏ ਤੇ ਪਿਛਲੇ ਸਾਲਾਂ ਵਾਲੇ ਬੂਟੇ ਕਿੱਧਰ ਗਏ? ਇਹ ਇੱਕ ਜਾਂਚ ਦਾ ਵਿਸ਼ਾ ਹੈ। ਅਸੀਂ ਕਹਿੰਦੇ ਹਾਂ ਕਿ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਸ ਸਮੇਂ ਪੈਸੇ ਦਿੱਤੇ ਗਏ, ਬੂਟੇ ਲਾਏ ਗਏ, ਤਾਂ ਉਹ ਸਾਲਾਂ ਵਾਲੇ ਬੂਟੇ ਨਹੀਂ ਹੋਏ, ਪਰ ਐਤਕੀਂ ਵਾਰੀ ਬੂਟੇ ਕਿਉਂ ਖੜੇ ਆ? ਇਹ ਇੱਕ ਜਾਂਚ ਦਾ ਵਿਸ਼ਾ ਹੈ, ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਪਹਿਲਾਂ ਵਾਲੇ ਸਮੇਂ ਦੇ ਵਿੱਚ ਕੁਤਾਹੀਆਂ ਬਹੁਤ ਵਰਤੀਆਂ, ਥੱਲੇ ਤੋਂ ਲੈ ਕੇ ਵੱਡਿਆਂ ਨੇ ਕੁਤਾਹੀਆਂ ਵਰਤੀਆਂ। ਤਾਂ ਅਸੀਂ ਚਾਹੁੰਦੇ ਹਾਂ ਕਿ 2019 ਤੋਂ ਲੈ ਕੇ 2023 ਤੱਕ ਜਿਹੜੇ ਵੀ ਬੂਟੇ ਲੱਗੇ ਆ ਪਿੰਡ ਬਹਿਬਲ ਕਲਾਂ ਦੀ ਹੱਦ ਦੇ ਵਿੱਚ ਕਿਤੇ ਵੀ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਖਾਸ ਕਰਕੇ ਬਾਰਡਰ ਵਾਸ ਦੇ ਵਿੱਚ ਵੀ ਪਹਿਲਾਂ ਵਾਲੇ ਬੂਟੇ ਕਿੱਧਰ ਗਏ। ਹਜੇ ਸਾਲ ਨਹੀਂ ਹੋਇਆ, ਕਿਹੜੇ ਕਿਹੜੇ ਬੂਟੇ ਖੜੇ ਆ, ਪਰ ਪਹਿਲਾਂ ਵਾਲੇ ਕਿੱਧਰ ਗਏ? ਤਾਂ ਸਫਾਈ ਵੇਖ ਸਕਦੇ ਆ, ਜਿਨ੍ਹਾਂ ਨਰੇਗਾ ਮਜ਼ਦੂਰਾਂ ਨੇ ਲਾਏ ਅਸੀਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਕੰਮ ਲਿਆ ਕੇ ਇਹਨਾਂ ਨੂੰ ਤਨਦੇਹੀ ਦੇ ਨਾਲ ਚੜਾਇਆ। ਇਸ ਤਰ੍ਹਾਂ ਹੀ ਕੰਮ ਹੋਣੇ ਚਾਹੀਦੇ, ਅਸੀਂ ਇਹੋ ਜਿਹੇ ਕੰਮਾਂ ਤੇ ਖੁਸ਼ ਹਾਂ, ਕਿਉਂਕਿ ਸਰਕਾਰ ਪੈਸਾ ਦਿੰਦੀ ਹੈ, ਪੈਸੇ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਹੁਣ ਇੱਥੇ ਬੂਟੇ ਲੱਗੇ ਆ, ਬੂਟਿਆਂ ਦਾ ਭਾਵ ਇਹ ਸਾਡੇ ਪਿੰਡ ਨਹੀਂ ਵਰਤਣੇ ਆ, ਕੋਈ ਛਾਵੇਂ ਬੈਠੂਗਾ, ਕੋਈ ਡਾਹਣਾ ਟੁੱਟੂਗਾ, ਸਾਡੇ ਪਿੰਡ ਦਾ ਹੀ ਲੈ ਕੇ ਜਾਣਾ, ਪੈਸੇ ਲੈ ਕੇ ਲਾਏ ਆ ਤੇ ਟੁੱਟਿਆ ਹੋਇਆ ਡਾਹਣਾ ਮੁਫਤ ਚੱਕ ਕੇ ਲੈ ਕੇ ਜਾਣਾ, ਤੇ ਪਹਿਲਾਂ ਗੌਰ ਹੀ ਨਹੀਂ ਕਰੀ ਕਿਸੇ ਨੇ। ਅਸੀਂ ਚਾਹੁੰਦੇ ਕਿ 2019 ਦੇ ਵਿੱਚ ਜਿਹੜੇ ਬੂਟੇ ਲਾਏ ਗਏ ਸੀ, ਉਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਅਸੀਂ ਇਨਕੁਆਇਰੀ ਦੀ ਮੰਗ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਤੁਸੀਂ ਵੱਡਿਆਂ ਦੀ ਇਨਕੁਆਇਰੀ ਕਰਾਈ, ਥੱਲੇ ਵਾਲੇ ਪਾਸੇ ਵੀ ਇਨਕੁਆਇਰੀ ਕਰਾ ਕੇ ਪਹਿਲਾਂ ਵਾਲੇ ਬੂਟੇ ਕਿੱਧਰ ਗਏ, ਪਹਿਲਾਂ ਵਾਲਿਆਂ ਦੀ ਮਤਲਬ ਵੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਜਾਂਚ ਦੀ ਮੰਗ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਤੋਂ, ਤੇ ਜਿਨ੍ਹਾਂ ਨੇ ਇਹ ਲਾਏ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਹੀ ਫਰਜ਼ ਨਿਭਾਉਣੇ ਚਾਹੀਦੇ ਆ, ਤਾਂ ਹੀ ਸਾਡਾ ਜਿਹੜਾ ਰੰਗਲਾ ਪੰਜਾਬ ਬਣੂਗਾ। ਤਾਂ ਇੰਨਾ ਕੁਝ ਕਹਿੰਦੇ ਜੇ ਸਾਥੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜ਼ਮੀਨ ਤੇ ਵਧੀਆ ਕੰਮ ਹੋਣ ਤੇ ਜਿਹੜੇ ਪਹਿਲਾਂ ਵਾਲੇ ਕੰਮ ਆ ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।